ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਕਣਕ ਦੇ ਆਟੇ ਦੇ ਛੋਟੇ ਸਮੋਸੇ ਤੇ ਸੌਖੇ ਤਰੀਕੇ ਨਾਲ ਆਪਾਂ ਬਣਾਉਣੇ ਦੱਸਾਂਗੇ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਸਮੋਸੇ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਸਮੋਸੇ ਵਾਸਤੇ ਪਹਿਲਾਂ ਆਪਾਂ ਆਲੂ ਮਸਾਲਾ ਤਿਆਰ ਕਰਾਂਗੇ। ਉਹਦੇ ਵਾਸਤੇ ਆਪਾਂ ਕੜਾਹੀ ਗੈਸ ਤੇ ਰੱਖਤੀ ਹੈ ਤੇ ਕੜਾਹੀ ਦੇ ਵਿੱਚ 2 ਚਮਚ ਪਾ ਦਾਂਗੇ ਤੇਲ ਦੇ। ਗਰਮ ਹੋ ਗਿਆ, 1 ਚਮਚ ਪਾ ਦਾਂਗੇ ਸਾਬਤ ਜੀਰਾ। ਜੀਰਾ ਭੁੱਜ ਗਿਆ ਤੇ ਥੋੜਾ ਜਿਹਾ ਪਾ ਦਾਂਗੇ ਕੱਟਿਆ ਹੋਇਆ ਅਦਰਕ ਤੇ ਥੋੜੀ ਜਿਹੀ ਪਾ ਦਾਂਗੇ ਆਪਾਂ ਹਰੀ ਮਿਰਚ। ਜੇ ਤੁਸੀਂ ਹਰੀ ਮਿਰਚ ਖਾਣਾ ਪਸੰਦ ਕਰਦੇ ਤਾਂ ਤੁਸੀਂ ਪਾ ਸਕਦੇ ਹੋ ਤੇ ਨਹੀਂ ਖਾਣਾ ਪਸੰਦ ਕਰਦੇ ਤਾਂ ਤੁਸੀਂ ਨਹੀਂ ਵੀ ਪਾ ਸਕਦੇ। ਬਿਨਾਂ ਹਰੀ ਮਿਰਚ ਤੋਂ ਵੀ ਵਧੀਆ ਆਲੂ ਮਸਾਲਾ ਤਿਆਰ ਹੋ ਸਕਦਾ। ਅੱਧੀ ਕੁ ਪਾ ਦਾਂਗੇ ਆਪਾਂ ਸ਼ਿਮਲਾ ਮਿਰਚ, ਇਹਨੂੰ ਵੀ ਆਪਾਂ ਬਰੀਕ ਬਰੀਕ ਕੱਟ ਲਿਆ ਗਾ ਤੇ ਇਹ ਵੀ ਆਪਾਂ ਪਾ ਦਾਂਗੇ। ਤੇ ਆਪਾਂ ਜ਼ਿਆਦਾ ਨਹੀਂ ਭੁੰਨਣਾ ਗਾ, ਆਪਾਂ ਸਿਰਫ ਇਹਨਾਂ ਦਾ ਕੱਚਾਪਨ ਜਿਹਾ ਹੀ ਦੂਰ ਕਰਨਾ ਗਾ। ਹਾਂਜੀ, ਇੱਕ ਪਿਆਜ਼ ਬਰੀਕ ਕੱਟਿਆ ਹੋਇਆ, ਇਹ ਵੀ ਆਪਾਂ ਐਡ ਕਰ ਦਾਂਗੇ। ਪਿਆਜ਼ ਨੂੰ ਵੀ ਆਪਾਂ ਹਲਕਾ ਜਿਹਾ ਭੁੰਨ ਲਾਂਗੇ। ਹਾਂਜੀ, ਪਿਆਜ਼ ਸ਼ਿਮਲਾ ਮਿਰਚ ਨੂੰ ਆਪਾਂ ਭੁੰਨ ਲਿਆ ਗਾ ਤੇ ਹੁਣ ਆਪਾਂ ਮਸਾਲੇ ਐਡ ਕਰਾਂਗੇ। ਮਸਾਲਿਆਂ ਦੇ ਵਿੱਚ ਪਾ ਦਾਂਗੇ ਥੋੜੀ ਜਿਹੀ ਹਲਦੀ, ਥੋੜਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ, ਥੋੜੀ ਜਿਹੀ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ ਪਾਊਡਰ ਤੇ ਨਮਕ ਪਾਵਾਂਗੇ ਸਵਾਦ ਅਨੁਸਾਰ ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਗਰਮ ਮਸਾਲਾ। 1 ਚਮਚ ਪਾ ਦਾਂਗੇ ਆਪਾਂ ਚਾਟ ਮਸਾਲੇ ਦਾ। ਚਾਟ ਮਸਾਲਾ ਹੈ ਨਹੀਂ ਤਾਂ ਆਪਾਂ ਆਮਚੂਰ ਪਾਊਡਰ ਵੀ ਐਡ ਕਰ ਸਕਦੇ। ਤੇ ਹੁਣ ਆਪਾਂ ਇਹਨਾਂ ਨੂੰ ਕਰ ਦਾਂਗੇ ਮਿਕਸ। ਹਾਂਜੀ, ਸਾਰੇ ਮਸਾਲੇ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰਤੇ ਤੇ ਹੁਣ ਆਪਣੇ ਕੋਲ ਹੈਗੇ ਇੱਕ ਕੌਲੀ ਉਬਲੇ ਹੋਏ ਆਲੂ ਸੀ, ਇਹਨਾਂ ਨੂੰ ਆਪਾਂ ਮੈਸ਼ ਕਰ ਲਿਆ ਗਾ ਤੇ ਹੁਣ ਆਪਾਂ ਇਹ ਵੀ ਐਡ ਕਰ ਦਾਂਗੇ ਤੇ ਚੰਗੀ ਤਰ੍ਹਾਂ ਆਪਾਂ ਮਸਾਲਿਆਂ ਦੇ ਵਿੱਚ ਮਿਕਸ ਕਰ ਦਾਂਗੇ ਆਲੂਆਂ ਨੂੰ। ਤੇ ਜੇ ਤੁਹਾਡੇ ਕੋਲੇ ਧਨੀਆ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਆ। ਹਾਂਜੀ, ਆਲੂ ਮਸਾਲਾ ਆਪਾਂ ਰੈਡੀ ਕਰ ਲਿਆ ਤੇ ਗੈਸ ਕਰ ਦਾਂਗੇ ਬੰਦ। ਆਲੂ ਮਸਾਲੇ ਨੂੰ ਆਪਾਂ ਠੰਡਾ ਹੋਣ ਵਾਸਤੇ ਰੱਖ ਦਾਂਗੇ। ਹੁਣ ਸਮੋਸਿਆਂ ਵਾਸਤੇ ਆਪਾਂ ਆਟਾ ਤਿਆਰ ਕਰਾਂਗੇ। ਹੁਣ ਆਪਾਂ ਕਣਕ ਦਾ ਆਟਾ ਲੈ ਲਿਆ ਤੇ ਆਟੇ ਨੂੰ ਆਪਾਂ ਛਾਣਿਆ ਹੋਇਆ। ਜਿਸ ਹਿਸਾਬ ਨਾਲ ਜਿੰਨੇ ਕੁ ਆਪਾਂ ਸਮੋਸੇ ਬਣਾਉਣੇ ਉਸੇ ਹਿਸਾਬ ਨਾਲ ਆਪਾਂ ਆਟਾ ਲੈ ਲੈਣਾ। ਥੋੜਾ ਜਿਹਾ ਆਪਾਂ ਆਟਾ ਰੱਖ ਲੈਂਦੇ ਹਾਂ। 1 ਚਮਚ ਪਾ ਦਾਂਗੇ ਅਜਮੈਣ। ਅਜਮੈਣ ਨੂੰ ਆਪਾਂ ਹੱਥ ਦੇ ਨਾਲ ਮਸਲ ਲਾਂਗੇ। ਪਾ ਦਾਂਗੇ ਸਾਬਤ ਜੀਰਾ, ਥੋੜੀ ਜਿਹੀ ਪਾ ਦਾਂਗੇ ਆਪਾਂ ਕੁੱਟੀ ਹੋਈ ਲਾਲ ਮਿਰਚ ਤੇ 2 ਚਮਚ ਪਾ ਦਾਂਗੇ ਆਪਾਂ ਤੇਲ।
ਹੁਣ ਆਪਾਂ ਆਟੇ ਦੇ ਵਿੱਚ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਵੀਡੀਓ। ਹਾਂਜੀ, ਸਾਰਾ ਸਮਾਨ ਆਪਾਂ ਚੰਗੀ ਤਰ੍ਹਾਂ ਹੁਣ ਆਟੇ ਦੇ ਵਿੱਚ ਮਿਕਸ ਕਰਤਾ ਤੇ ਹੁਣ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਤੇ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲਾਂਗੇ। ਨਾ ਹੀ ਜ਼ਿਆਦਾ ਸਖਤ ਤੇ ਨਾ ਹੀ ਜ਼ਿਆਦਾ ਆਪਾਂ ਢਿੱਲਾ ਆਟਾ ਗੁੰਨਾਂਗਾ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖੋ, ਸਮੋਸੇ ਆਪਾਂ ਬਹੁਤ ਵਧੀਆ ਬਣਾ ਕੇ ਤਿਆਰ ਕਰਾਂਗੇ। ਹਾਂਜੀ, ਆਟਾ ਆਪਾਂ ਗੁੰਨ ਲਿਆ ਤੇ 10 ਮਿੰਟ ਵਾਸਤੇ ਆਪਾਂ ਆਟੇ ਨੂੰ ਰੱਖ ਦਾਂਗੇ। ਹਾਂਜੀ, 10 ਕੁ ਮਿੰਟ ਹੋ ਗਿਆ ਆਪਣੇ ਆਟੇ ਰੱਖੇ ਨੂੰ ਤੇ ਹੁਣ ਆਪਾਂ ਥੋੜਾ ਜਿਹਾ ਤੇਲ ਲਾ ਲੈਂਦੇ ਆ। ਹਾਂਜੀ, ਥੋੜਾ ਜਿਹਾ ਆਪਾਂ ਤੇਲ ਲਾਤਾ ਤੇ ਥੋੜਾ ਜਿਹਾ ਹੁਣ ਆਪਾਂ ਇੱਕ ਵਾਰੀ ਨਾ ਮੁੱਕੀ ਹੋਰ ਦੇ ਦਿੰਦੇ ਆ ਚੰਗੀ ਤਰ੍ਹਾਂ। ਹਾਂਜੀ, ਆਟੇ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਮੁੱਕੀ ਦੇਤੀ ਤੇ ਹੁਣ ਆਪਾਂ ਇੱਕ ਪੇੜਾ ਬਣਾਵਾਂਗੇ ਆਟੇ ਦਾ। ਥੋੜਾ ਜਿਹਾ ਆਪਾਂ ਵੱਡਾ ਹੀ ਪੇੜਾ ਬਣਾਵਾਂਗੇ। ਐਡਾ ਸਾਰਾ ਆਪਾਂ ਪੇੜਾ ਬਣਾ ਲਿਆ ਤੇ ਹੁਣ ਆਪਾਂ ਇੱਕ ਲੈ ਲਿਆ ਚਕਲਾ ਤੇ ਚਕਲੇ ਦੇ ਉੱਪਰ ਆਪਾਂ ਥੋੜਾ ਜਿਹਾ ਆਟਾ ਲਾ ਦਾਂਗੇ ਸੁੱਕਾ। ਹੁਣ ਆਪਾਂ ਇੱਕ ਵੱਡੀ ਸਾਰੀ ਰੋਟੀ ਵੇਲ ਲਾਂਗੇ। ਰੋਟੀ ਮੋਟੀ ਨਹੀਂ ਵੇਲਣੀ, ਪਤਲੀ ਰੋਟੀ ਵੇਲਣੀ ਆ, ਕਿਉਂਕਿ ਪਤਲਾ ਇਹ ਸਮੋਸਾ ਹੋਊਗਾ ਤੇ ਫਿਰ ਪੱਕਦਾ ਵਧੀਆ ਹੈਗਾ। ਜੇ ਮੋਟਾ ਰਹਿ ਗਿਆ ਤੇ ਵਿੱਚੋਂ ਕੱਚਾ ਰਹਿ ਜਾਂਦਾ ਹੈਗਾ। ਇਸ ਕਰਕੇ ਆਪਾਂ ਰੋਟੀ ਨੂੰ ਪਤਲੀ ਪਤਲੀ ਵੇਲਾਂਗੇ। ਵੱਡੀ ਸਾਰੀ ਆਪਾਂ ਰੋਟੀ ਵੇਲ ਲਈ ਤੇ ਰੋਟੀ ਆਪਾਂ ਪਤਲੀ ਪਤਲੀ ਵੇਲ ਲਈ ਆ ਤੇ ਹੁਣ ਆਪਾਂ ਇੱਕ ਕਰਦ ਲੈ ਲਾਂਗੇ। ਕਰਦ ਦੇ ਨਾਲ ਆਪਾਂ ਇਸ ਤਰ੍ਹਾਂ ਹੁਣ ਕੱਟ ਲਾਵਾਂਗੇ। ਹੁਣ ਆਪਾਂ ਇਸ ਤਰ੍ਹਾਂ ਕੱਟ ਲਾਵਾਂਗੇ। ਹੁਣ ਆਪਾਂ ਇਸ ਤਰ੍ਹਾਂ ਕੱਟ ਲਾਵਾਂਗੇ। ਹਾਂਜੀ, ਰੋਟੀ ਦੇ ਸਾਰੇ ਕੱਟ ਲਾਤੇ ਆਪਾਂ। ਹਾਂਜੀ, ਸਾਰੇ ਆਪਾਂ ਕੱਟ ਲਾਤੇ ਤੇ ਹੁਣ ਆਪਾਂ ਥੋੜਾ ਜਿਹਾ ਆਲੂ ਮਸਾਲਾ ਲੈ ਲਾਂਗੇ ਤੇ ਆਲੂ ਮਸਾਲਾ ਆਪਾਂ ਹੁਣ ਇਸ ਸਾਈਡ ਰੱਖ ਦਾਂਗੇ, ਚੌੜਾਈ ਵਾਲੇ ਪਾਸੇ ਆਪਾਂ ਰੱਖ ਦਾਂਗੇ ਆਲੂ ਮਸਾਲੇ ਨੂੰ। ਹਾਂਜੀ, ਸਾਰੀ ਰੋਟੀ ਤੇ ਆਪਾਂ ਆਲੂ ਮਸਾਲਾ ਰੱਖਤਾ ਤੇ ਹੁਣ ਆਪਾਂ ਇਸ ਤਰ੍ਹਾਂ ਚੌੜਾਈ ਵਾਲੇ ਪਾਸੇ ਫੜ ਲਾਂਗੇ ਰੋਟੀ ਨੂੰ ਤੇ ਇਸ ਤਰ੍ਹਾਂ ਆਪਾਂ ਦੋਨੇ ਕੰਨੀਆਂ ਆਪਾਂ ਮਿਲਾ ਦਾਂਗੇ ਇਸ ਤਰੀਕੇ ਨਾਲ। ਬਹੁਤ ਆਸਾਨ ਤਰੀਕਾ ਇਹ। ਤੇ ਹੁਣ ਆਪਾਂ ਜਿਹੜਾ ਹੈਗਾ ਚੌੜਾਈ ਵਾਲਾ ਪਾਸਾ ਆਪਾਂ ਇਸ ਤਰ੍ਹਾਂ ਆਪਾਂ ਹੁਣ ਬੰਦ ਕਰਤਾ ਤੇ ਹੁਣ ਆਪਾਂ ਜਿਹੜਾ ਆਹ ਲੰਬਾਈ ਵਾਲਾ ਪਾਸਾ ਉਹ ਆਪਾਂ ਇਸ ਤਰ੍ਹਾਂ ਹੁਣ ਫੋਲਡ ਕਰ ਦਾਂਗੇ। ਠੀਕ ਹੈ, ਇਸ ਤਰ੍ਹਾਂ ਆਪਾਂ ਫੋਲਡ ਕਰਤਾ ਤੇ ਨੱਪਤਾ। ਹੁਣ ਆਪਾਂ ਆਹ ਚੁੰਡਾ ਵੀ ਫੋਲਡ ਨੱਪ ਦਾਂਗੇ ਤੇ ਇੱਧਰਲੇ ਪਾਸੇ ਵੀ ਆਪਾਂ ਨੱਪ ਦਾਂਗੇ ਕਿ ਸਮੋਸਾ ਆਪਣਾ ਖੁੱਲੇ ਨਾ।
ਛੋਟਾ ਸਮੋਸਾ ਆਪਣਾ ਬਣ ਕੇ ਰੈਡੀ ਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਰੱਖ ਦਾਂਗੇ ਪਲੇਟ ਦੇ ਵਿੱਚ। ਹੁਣ ਆਪਾਂ ਦੂਸਰਾ ਸਮੋਸਾ ਬਣਾਵਾਂਗੇ ਤੇ ਇਸ ਤਰ੍ਹਾਂ ਆਪਾਂ ਦੋਨੇ ਚੁੰਡਾਂ ਚੱਕ ਲਾਂਗੇ ਤੇ ਇਸ ਤਰ੍ਹਾਂ ਆਪਾਂ ਹੁਣ ਦੋਨਾਂ ਚੁੰਡਾਂ ਨੂੰ ਮਿਲਾ ਦਾਂਗੇ ਤੇ ਇਸ ਤਰ੍ਹਾਂ ਆਪਾਂ ਨੱਪ ਦਾਂਗੇ। ਇੱਧਰੋਂ ਹੁਣ ਆਪਾਂ ਨੱਪਤਾ ਗਾ ਤੇ ਹੁਣ ਆਪਾਂ ਇੱਧਰਲੀ ਚੁੰਡ ਚੱਕ ਲਾਂਗੇ ਤੇ ਰੱਖ ਦਾਂਗੇ ਆਪਾਂ ਇਸ ਤਰ੍ਹਾਂ। ਹੁਣ ਇੱਧਰੋਂ ਵੀ ਆਪਾਂ ਨੱਪ ਦਾਂਗੇ ਤੇ ਰਹਿ ਗਈ ਆਪਣੀ ਆਹ ਚੁੰਡ, ਹੁਣ ਇਹਨੂੰ ਆਪਾਂ ਨੱਪ ਦਾਂਗੇ ਤੇ ਇੱਧਰਲੀ ਵੀ ਚੁੰਡ ਆਪਾਂ ਨੱਪ ਦਾਂਗੇ। ਬਣ ਗਿਆ ਨਾ ਛੋਟਾ ਸਮੋਸਾ। ਇਸੇ ਤਰ੍ਹਾਂ ਆਪਾਂ ਸਾਰੇ ਸਮੋਸੇ ਆਪਾਂ ਬਣਾ ਕੇ ਰੈਡੀ ਕਰ ਲਾਂਗੇ। ਹਾਂਜੀ, ਸਾਰੇ ਸਮੋਸੇ ਆਪਾਂ ਰੈਡੀ ਕਰ ਲਿਆ ਫਰਾਈ ਕਰਨ ਵਾਸਤੇ ਤੇ ਹੁਣ ਆਪਾਂ ਚੱਲਦੇ ਹਾਂ ਗੈਸ ਕੰਨੀ। ਹਾਂਜੀ, ਸਮੋਸਿਆਂ ਨੂੰ ਫਰਾਈ ਕਰਨ ਵਾਸਤੇ ਤੇਲ ਆਪਾਂ ਗਰਮ ਕਰ ਲਿਆ। ਹੁਣ ਆਪਾਂ ਇੱਕ ਇੱਕ ਸਮੋਸਾ ਚੱਕਾਂਗੇ ਤੇ ਤੇਲ ਦੇ ਵਿੱਚ ਇਸ ਤਰ੍ਹਾਂ ਆਪਾਂ ਛੱਡ ਦਾਂਗੇ ਤੇ ਗੈਸ ਆਪਾਂ ਮੀਡੀਅਮ 'ਚ ਰੱਖਾਂਗੇ, ਫੁੱਲ ਗੈਸ ਤੇ ਨਹੀਂ ਆਪਾਂ ਇਹਨਾਂ ਨੂੰ ਪਕਾਉਣਾ ਗਾ। ਹਾਂਜੀ, ਜਿੰਨਾ ਚਿਰ ਇਹਨਾਂ ਨੂੰ ਚੰਗੀ ਤਰ੍ਹਾਂ ਸੇਕ ਨਹੀਂ ਲੱਗਦਾ, ਉਦੋਂ ਤੱਕ ਸਮੋਸਾ ਨੂੰ ਆਪਾਂ ਹਿਲਾਉਣਾ ਨਹੀਂ। ਜੀ, ਸਮੋਸਿਆਂ ਨੂੰ ਸੇਕ ਲੱਗ ਗਿਆ ਤੇ ਆਪਾਂ ਹੁਣ ਥੋੜ੍ਹਾ ਥੋੜ੍ਹਾ ਇਹਨਾਂ ਨੂੰ ਹਿਲਾ ਦਿੰਨੇ ਆ, ਉਲਟ ਪੁਲਟ ਕਰ ਦਿੰਨੇ ਆ ਕਿ ਚਾਰੇ ਪਾਸੇ ਜਿਹੜੇ ਸਮੋਸੇ ਆਪਣੇ ਵਧੀਆ ਪੱਕ ਜਾਣ। ਹਾਂਜੀ, ਸਮੋਸੇ ਫਰਾਈ ਹੋ ਗਏ ਆ ਤੇ ਆਪਾਂ ਤੇਲ ਚੋਂ ਕੱਢ ਲੈਂਦੇ ਆ। ਤੁਸੀਂ ਦੇਖ ਸਕਦੇ ਕਿੰਨੇ ਵਧੀਆ ਸਮੋਸੇ ਫਰਾਈ ਹੋ ਗਏ ਆ। ਛੋਟੇ ਸਮੋਸੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ। ਤੁਸੀਂ ਘਰ ਵਿੱਚ ਛੋਟੇ ਸਮੋਸੇ ਜ਼ਰੂਰ ਬਣਾ ਕੇ ਦੇਖੋ ਕਣਕ ਦੇ ਆਟੇ ਦੇ। ਹਾਂਜੀ, ਬਾਕੀ ਦੇ ਸਮੋਸੇ ਵੀ ਆਪਾਂ ਇਸੇ ਤਰ੍ਹਾਂ ਹੀ ਫਰਾਈ ਕਰ ਲਾਂਗੇ। ਹਾਂਜੀ, ਸਾਰੇ ਸਮੋਸੇ ਆਪਣੇ ਫਰਾਈ ਹੋ ਗਏ ਤੇ ਹੁਣ ਆਪਾਂ ਉਸੇ ਤਰ੍ਹਾਂ ਹੀ ਤੇਲ ਚੋਂ ਕੱਢ ਲੈਣੇ ਤੇ ਰੱਖ ਦਿੰਨੇ ਆਪਾਂ ਪਲੇਟ ਦੇ ਵਿੱਚ। ਤੇ ਜੇ ਤੁਸੀਂ ਫਟਾਫਟ ਜਲਦੀ ਹੈ ਤੁਹਾਨੂੰ ਸਮੋਸੇ ਬਣਾਉਣ ਦੀ, ਤਾਂ ਤੁਸੀਂ ਚੰਗੀ ਤਰ੍ਹਾਂ ਆਟੇ ਨੂੰ ਗੁੰਨ ਕੇ ਤੇ ਪਹਿਲਾਂ ਤਿਆਰ ਕਰ ਲਓ, ਉਸ ਤੋਂ ਬਾਅਦ ਸਮੋਸੇ ਬਣਾ ਲਓ। ਚੰਗੀ ਫਿਰ ਉਹਨੂੰ ਆਪਾਂ ਨੂੰ ਆਟੇ ਨੂੰ ਰੈਸਟ ਵਾਸਤੇ ਵੀ ਰੱਖਣ ਦੀ ਜ਼ਰੂਰਤ ਨਹੀਂ ਗੀ। ਜੇ ਆਟੇ ਨੂੰ ਚੰਗੀ ਤਰ੍ਹਾਂ ਮੁੱਕੀ ਦਿੱਤੀ ਹੋਊਗੀ ਨਾ, ਤੇ ਫਿਰ ਆਟੇ ਨੂੰ ਰੈਸਟ ਵਾਸਤੇ ਰੱਖਣ ਦੀ ਜ਼ਰੂਰਤ ਨਹੀਂ। ਫਟਾਫਟ ਤੁਸੀਂ ਆਟਾ ਗੁੰਨੋ, ਚੰਗੀ ਤਰ੍ਹਾਂ ਮੁੱਕੀ ਦਿਓ ਤੇ ਸਮੋਸੇ ਆਪਣੇ ਬਣ ਕੇ ਤਿਆਰ ਹੋ ਜਾਂਦੇ ਆ। ਤੁਸੀਂ ਦੇਖ ਸਕਦੇ ਬਹੁਤ ਵਧੀਆ ਆਪਾਂ ਆਟੇ ਦੇ ਸਮੋਸੇ ਬਣਾ ਕੇ ਤਿਆਰ ਕੀਤੇ ਆ ਛੋਟੇ ਵਾਲੇ।
ਹਾਂਜੀ, ਸਮੋਸਿਆਂ ਦੇ ਨਾਲ ਰੱਖਤੀ ਆਪਾਂ ਟਮਾਟਰਾਂ ਦੀ ਸੌਸ ਤੇ ਤੁਸੀਂ ਵੀ ਘਰ ਵਿੱਚ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਕਿੰਨੇ ਵਧੀਆ ਜਿਹੜੇ ਇਹ ਸਮੋਸੇ ਬਣੇ ਹੈਗੇ ਆ। ਤੇ ਕਮੈਂਟ ਕਰਕੇ ਵੀ ਤੁਸੀਂ ਜ਼ਰੂਰ ਦੱਸ ਦਿਓ ਵੀ ਅੱਜ ਦੇ ਸਮੋਸੇ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਆ। ਜੇਕਰ ਤੁਹਾਨੂੰ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।